ਸਤਿ ਸ਼੍ਰੀ ਅਕਾਲ ਦੋਸਤੋ, ਸਿਆਣੇ ਵੀ ਕਹਿੰਦੇ ਨੇ ਕਿ ਅਧੂਰਾ ਸੱਚ ਅਕਸਰ ਬੇਹੱਦ ਜ਼ਿਆਦਾ ਖਤਰਨਾਕ ਹੁੰਦਾ ਹੈ। ਇਸੇ ਤਰ੍ਹਾਂ ਹੀ ਅਧੂਰੀ ਵੀਡੀਓ ਦੇਖ ਕੇ ਵੀ ਆਪਾਂ ਕਈ ਵਾਰ ਕੁਝ ਹੋਰ ਅੰਦਾਜ਼ਾ ਲਾ ਲੈਂਦੇ ਹਾਂ, ਜਦ ਕਿ ਉਸ ਦਾ ਅਸਲ ਸੱਚ ਕੁਝ ਹੋਰ ਹੀ ਹੁੰਦਾ ਹੈ। ਜਿਵੇਂ ਕਿ ਇਸ ਸਮੇਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋ ਗੁਰਸਿੱਖ ਨੌਜਵਾਨ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਬਹਿਸ ਕਰਦੇ ਦਿਖਾਈ ਦਿੰਦੇ ਨੇ, ਜਿੱਥੇ ਕਿ ਪੁਲਿਸ ਮੁਲਾਜ਼ਮ ਇਹਨਾਂ ਗੁਰਸਿੱਖ ਨੌਜਵਾਨਾਂ ਦੀ, ਪੰਜਾਬੀਆਂ ਦੀ ਰੇਹੜੀ ਚੁਕਵਾਉਣ ਦੇ ਲਈ ਆਉਂਦਾ, ਪਰ ਇਸ ਦਾ ਅਸਲ ਸੱਚ ਕੁਝ ਹੋਰ ਹੀ ਨਿਕਲਿਆ। ਜਦੋਂ ਅੱਜ ਥਾਣੇ ਦੇ ਬਾਹਰ ਜਦੋਂ ਇਹਨਾਂ ਦਾ ਸਮਝੌਤਾ ਹੋ ਰਿਹਾ ਸੀ, ਉੱਥੇ ਜਾ ਕੇ ਪੂਰੀ ਗੱਲਬਾਤ ਜਾਣਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਸਾਡਾ ਫਰਜ਼ ਬਣਦਾ, ਸਾਡੀ ਡਿਊਟੀ ਬਣਦੀ ਹੈ ਕਿ ਅਸਲ ਸੱਚ ਅਤੇ ਪੂਰਾ ਸੱਚ ਤੁਹਾਡੇ ਤੱਕ ਲੈ ਕੇ ਆਈਏ, ਕਿਉਂਕਿ ਉਹ ਦੋ ਮਿੰਟ ਦੀ ਵੀਡੀਓ ਸੀ ਜੋ ਵਾਇਰਲ ਹੋਈ। ਸੋ ਆਓ ਦੇਖੋ ਪੂਰਾ ਮਾਮਲਾ ਕੀ ਸੀ, ਕਿਉਂਕਿ ਇਹਨਾਂ ਨੌਜਵਾਨਾਂ ਨੇ ਵੀ ਉਸ ਪੁਲਿਸ ਮੁਲਾਜ਼ਮ ਤੋਂ ਆਪਣੀ ਗਲਤੀ ਦੇ ਲਈ ਮਾਫੀ ਮੰਗੀ ਹੈ ਕਿ ਇਹਨਾਂ ਦੇ ਕਰਕੇ ਟ੍ਰੈਫਿਕ ਦੇ ਵਿੱਚ ਵਿਘਨ ਪੈ ਰਿਹਾ ਸੀ। ਪੂਰਾ ਮਾਮਲਾ ਆਓ ਇਸ ਵੀਡੀਓ ਦੇ ਵਿੱਚ ਦੇਖੋ, ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਜੀ।
ਪਰਸੋਂ ਦੀ ਗੱਲ ਹੈ, ਅਸੀਂ ਉੱਥੇ ਸਟੋਲ ਲਾਉਂਦੇ ਹਾਂ, ਚਲੋ ਸਟੋਲ ਉੱਥੇ ਬਹੁਤ ਲੱਗਦੇ ਆ ਨਾ, ਉਹਦੇ ਕਰਕੇ ਚਲੋ ਸਿੰਗਲ ਰੋਡ ਉੱਥੇ ਜਾਮ ਲੱਗ ਜਾਂਦਾ ਹੈ।
ਠੀਕ ਹੈ ਜੀ।
ਹੈ ਨਾ, ਚਲੋ ਪੀਸੀਆਰ ਵਾਲੇ ਚਲੋ ਇਹ ਵੀ ਚਲੋ ਆਪਣੀ ਡਿਊਟੀ ਕਰ ਰਹੇ ਚਲੋ, ਹੈ ਨਾ, ਤੇ ਉੱਥੇ ਆਏ ਸੀਗੇ, ਇੱਕ ਜਾਮ ਲੱਗਿਆ ਹੋਇਆ ਸੀਗਾ।
ਤੁਸੀਂ ਵੀਡੀਓ ਬਣਾ ਲਈ ਆ ਸਾਰੀ, ਕਿਆ ਜਾਮ ਲੱਗਾ ਆ? ਇਹਨੂੰ ਪਾ ਦਿਓ, ਬਾਕੀ ਮੈਂ ਦੇਖਦਾ।
ਉਹ ਉਸ ਦਿਨ ਮੈਂ ਆਪ ਚਲੋ ਸੋਰੀ ਫੀਲ ਕੀਤਾ ਉਹਨਾਂ ਨੂੰ, ਚਲੋ ਸਾਡੇ ਤੋਂ ਵੱਡੇ ਆ ਨਾ ਜੀ।
ਕੰਮ ਕਰਨਾ ਸੀ? ਕਿਉਂ ਕਹਿ ਰਹੇ ਹੋ ਗਲਤ ਕੰਮ ਕਰਨਾ ਸੀ? ਕਿਉਂ ਕਹਿ ਰਹੇ ਹੋ? ਕਿਹੜਾ ਗਲਤ ਕੰਮ ਕਰਦਾ ਸੀ?
ਕੋਈ ਨਹੀਂ ਵੀਰ, ਕੋਈ
ਹੈਂ? ਕੀ ਕਰੋਗੇ ਤੁਸੀਂ? ਗੋਲੀ ਮਾਰੋਗੇ ਮੈਨੂੰ?
ਯਾਰ ਉਹ ਗੱਡੀਆਂ ਕਰਕੇ ਹੋ ਰਿਹਾ ਜੀ।
ਗੋਲੀ ਮਾਰੋਗੇ ਮੈਨੂੰ?
ਜਿਹੜੀ ਮਿਸਅੰਡਰਸਟੈਂਡਿੰਗ ਹੋਣੀ ਸੀ ਦੋਨਾਂ ਦੇ ਵਿੱਚ ਹੋ ਗਈ। ਇਹਨਾਂ ਨੂੰ ਲੱਗਿਆ ਕਿ ਇਹਨਾਂ ਨੇ ਤਾਂ ਮੈਨੂੰ ਟਾਰਗੇਟ ਕਰਿਆ, ਬਟ ਉਹਨਾਂ ਨੇ ਇਹਨਾਂ ਨੂੰ ਨਹੀਂ ਸੀ ਟਾਰਗੇਟ ਕਰਿਆ, ਉਹਨਾਂ ਨੇ ਸਭ ਨੂੰ ਕਹਿ ਰਹੇ ਸੀਗੇ। ਜਿਹੜਾ ਮਸਲਾ ਸੀਗਾ ਉਹ ਅੰਦਰ ਸੌਰਟਡ ਆਊਟ ਹੋ ਗਿਆ, ਠੀਕ ਹੈ। ਇਹਨਾਂ ਨੇ ਵੀ ਚਲੋ ਇਹ ਵੱਡੇ ਹੋਣ ਦੇ ਨਾਤੇ ਇਹਨਾਂ ਨੇ ਉਹਨਾਂ ਨੂੰ ਸੌਰੀ ਫੀਲ ਕੀਤੀ ਹੈ।
ਯਾਨੀ ਕਿ ਹੁਣ ਕੋਈ ਗੁੱਸਾ ਗਿਲਾ ਤੁਹਾਡੇ ਜਾਂ ਉਹਨਾਂ ਦੇ ਮਨ ਦੇ ਵਿੱਚ?
ਨਹੀਂ ਜੀ ਨਹੀਂ, ਹੁਣ ਕੋਈ ਗੁ- ਗੁੱਸਾ ਨਹੀਂ ਹੈ ਜੀ। ਹੁਣ ਚਲੋ ਕਹਿੰਦੇ ਤੁਸੀਂ ਆਪਣਾ ਤਗੜੇ ਹੋ ਕੇ ਕੰਮ ਕਰੋ।
ਪਹਿਲਾਂ ਤਾਂ ਅਨਲਿਮਟਿਡ ਚੈਨਲ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅਸੀਂ punjabi ਭਾਈ ਆ, ਇਹ ਵੀ ਸਾਡਾ punjabi ਭਾਈ ਆ, ਇਹ ਕੰਮ ਕਰਦੇ ਆ, ਬਹੁਤ ਖੁਸ਼ੀ ਦੀ ਗੱਲ ਆ। ਲੇਕਿਨ ਇਹਨਾਂ ਦੇ ਕੰਮ ਕਰਨੇ ਨਾਲ ਉੱਥੇ ਬਹੁਤ ਹੀ ਜ਼ਿਆਦਾ ਜਾਮ ਲੱਗ ਗਿਆ ਸੀ। ਉਸ ਬਹੁਤ ਜ਼ਿਆਦਾ ਜਾਮ ਲੱਗਣ ਕਾਰਨ ਲੋਕ ਬਹੁਤ ਪਰੇਸ਼ਾਨ ਸੀਗੇ, ਤੇ ਉਸ ਦਿਨ ਫਿਰ ਮੈਂ ਉਹ ਜਾਮ ਘਲਾਉਣ ਦੇ ਕਰਕੇ ਇਹਨਾਂ ਨੂੰ ਇੰਨਾ ਕੁ ਜ਼ਰੂਰ ਕਿਹਾ ਸੀ ਵੀ ਰੇਹੜੀਆਂ ਜਿਹੜੀਆਂ ਤੁਸੀਂ ਲਾਈਆਂ ਹੋਈਆਂ, ਸਾਰੀ ਦੁਨੀਆ ਕੋਈ ਰੋਂਗ ਸਾਈਡ ਤੋਂ ਆ ਕੇ ਖੜਾ ਸੀ, ਕਿਸ ਤਰ੍ਹਾਂ ਸੀ, ਵੀ ਇਹਨੂੰ ਪ੍ਰਬੰਧ ਕਰੋ। ਲੇ- ਲੋਕਾਂ ਦੇ ਵਿੱਚ ਜਿਹੜਾ ਮੈਸੇਜ ਗਿਆ ਸੀ ਕਿ ਪੰਜਾਬੀਆਂ ਨੂੰ ਪੁਲਿਸ ਤੰਗ ਕਰਦੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਹੂੰ
punjabi ਸਾਡੇ ਭਰਾ, ਹਿਊਮਨ ਬੀਇੰਗ, ਅਸੀਂ ਵੀ punjabi ਆ, ਪੰਜਾਬੀਆਂ ਲਈ ਨਹੀਂ ਕਰਾਂਗੇ ਤੇ ਹੋਰ ਕਿਹਨਾਂ ਲਈ ਕਰਾਂਗੇ? ਪਰ ਜਿੱਥੇ ਆ ਜਾਂਦੇ ਆ ਕੁਝ ਹੱਕਾਂ ਦੀ ਗੱਲ ਆ ਸਾਡੀ, ਉੱਥੇ ਕੁਝ ਡਿਊਟੀਆਂ ਐਜ ਏ ਇਨਸਾਨੀਅਤ ਹਰ ਬੰਦੇ ਦੀਆਂ, ਜਿਹੜਾ ਵੀ ਸੰਵਿਧਾਨ ਦੇ ਥੱਲੇ ਇਸ ਹਿੰਦੁਸਤਾਨ 'ਚ ਆ, ਉਹਨੂੰ ਉਹਦੀਆਂ ਕੁਝ ਕਰਤੱਵ ਬਣਦੇ ਆ ਇੱਥੇ ਜੀਣ।
ਹੂੰ ਮਾਮਲਾ ਪਹੁੰਚ ਗਿਆ ਕਿ ਸਾਰਾ ਮਾਮਲਾ ਕਲੀਅਰ ਹੈ ਜੀ। ਸੋ ਇਹ ਮਾਮਲੇ ਨੂੰ ਇੱਥੇ ਹੀ ਠੱਪ ਕਰ ਦਿੱਤਾ ਜਾਵੇ, ਅੱਗੇ ਨਾ ਵਧਾਇਆ ਜਾਵੇ। ਬਹੁਤ ਬਹੁਤ ਧੰਨਵਾਦ ਸਾਰੇ ਪੁਲਿਸ ਮੁਲਾਜ਼ਮਾਂ ਦਾ ਵੀ ਤੇ ਆਪਣੇ ਮਾਰਕੀਟ ਵਾਲੇ ਵੀਰਾਂ ਦਾ ਵੀ ਧੰਨਵਾਦ।
ਤੁਹਾਡਾ ਵੀ ਸਾਰਾ ਜੀ, ਤੁਸੀਂ ਸਾਰੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵੀਡੀਓ ਇੱਕ ਦੋ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਚਾਰ ਫੇਜ਼ ਦੀ ਹੈ, ਜਿਸ ਦੇ ਵਿੱਚ ਇੱਕ ਸਰਦਾਰ ਨੌਜਵਾਨ ਇੱਕ ਸਟਾਲ ਜਿਨ੍ਹਾਂ ਨੇ ਲਗਾਈ ਹੋਈ ਹੈ ਤੇ ਪੁਲਿਸ ਵਾਲੇ ਦੇ ਨਾਲ ਇੱਕ ਬਹਿਸ ਹੁੰਦੀ ਉਸ ਵੀਡੀਓ ਦੇ ਵਿੱਚ ਦਿਖਾਈ ਦੇ ਰਹੀ ਹੈ। ਲੋਕਾਂ ਦਾ ਉਸ ਵੀਡੀਓ ਨੂੰ ਦੇਖਣ ਤੋਂ ਬਾਅਦ ਚ ਰੋਹ ਕਾਫੀ ਜ਼ਿਆਦਾ ਪੈ ਰਿਹਾ ਹੈ ਕਿ ਲੋਕਾਂ ਦੇ ਵਿੱਚ ਗੁੱਸਾ ਹੈ ਕਿ ਪ੍ਰਵਾਸੀਆਂ ਨੂੰ ਨਹੀਂ ਰੋਕਿਆ ਜਾਂਦਾ, ਪੰਜਾਬੀਆਂ ਨੂੰ ਕਿਉਂ ਰੋਕਿਆ ਜਾਂਦਾ। ਕਿਉਂਕਿ ਇਸ ਵੀਡੀਓ ਦੇ ਵਿੱਚ ਜੋ ਇੱਕ ਭੈਣ ਵੀ ਦਿਖਾਈ ਦਿੰਦੇ ਨੇ, ਉਹਨਾਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਅਸੀਂ ਹੋਰ ਨਸ਼ਾ ਵੇਚ ਕੀ ਕਰੀਏ, ਤੁਸੀਂ ਕੰਮ ਸਾਨੂੰ ਕਰਨ ਨਹੀਂ ਦਿੰਦੇ। ਪੂਰਾ ਮਾਮਲਾ ਕੀ ਹੈ ਇਹ ਜਾਣਦੇ ਹਾਂ, ਕਿਉਂਕਿ ਇਸ ਸਮੇਂ ਅ, ਪੂਰੀ ਜੋ ਮਾਰਕੀਟ ਦੇ ਤੇ ਹੋਰ ਮੋਹਤਬਰ ਬੰਦੇ ਨੇ ਥਾਣੇ ਪਹੁੰਚੇ ਨੇ। ਕੀ ਇਹ ਮਾਮਲਾ ਨਿਬੜ ਗਿਆ ਜਾਂ ਨਹੀਂ ਨਿਬੜਿਆ ਜਾਂ ਕੀ ਹੁਣ ਤੱਕ ਸਥਿਤੀ ਹੈ, ਇਹਨਾਂ ਤੋਂ ਜਾਣਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਅ, ਤੁਸੀਂ ਕੀ ਕੰਮ ਕਰਦੇ ਹੋ ਤੇ ਪਹਿਲਾਂ ਤਾਂ ਇਹ ਦੱਸ ਦਿਓ ਤੇ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਭਾਜੀ ਮਨੀ ਸਿੰਘ ਹੈ ਜੀ ਤੇ ਆਪਣਾ ਸਟੋਲ ਲੱਗਦਾ ਜੀ ਦਹੀਂ ਭੱਲੇ ਦੇ ਨਾਂ ਤੋਂ।
ਠੀਕ ਹੈ, ਤੁਹਾਡੇ ਨਾਲ ਉਹ ਵੀਡੀਓ ਵਾਇਰਲ ਹੋਈ ਹੈ ਤੁਸੀਂ?
ਹਾਂਜੀ ਹਾਂਜੀ, ਮੇਰੇ ਨਾਲ ਹੋਈ ਸੀ ਭਾਜੀ।
ਠੀਕ ਹੈ, ਤੇ ਕੀ ਗੱਲ ਹੋਈ ਸੀ ਪਹਿਲਾਂ ਤਾਂ ਉਹ ਦੱਸ ਦਿਓ ਜ਼ਰੂਰ ਵੀ।
ਚਲੋ ਭਾਜੀ, ਹੋਇਆ ਸੀਗਾ ਪਰਸੋਂ ਦੀ ਗੱਲ ਹੈ।
ਹਾਂ।
ਅਸੀਂ ਉੱਥੇ ਸਟੋਲ ਲਾਉਂਦੇ ਹਾਂ, ਚਲੋ ਸਟੋਲ ਉੱਥੇ ਬਹੁਤ ਲੱਗਦੇ ਆ ਨਾ, ਉਹਦੇ ਕਰਕੇ ਚਲੋ ਸਿੰਗਲ ਰੋਡ ਉੱਥੇ ਜਾਮ ਲੱਗ ਜਾਂਦਾ ਹੈ।
ਠੀਕ ਹੈ ਜੀ।
ਹੈ ਨਾ, ਚਲੋ ਪੀਸੀਆਰ ਵਾਲੇ ਚਲੋ ਇਹ ਵੀ ਚਲੋ ਆਪਣੀ ਡਿਊਟੀ ਕਰ ਰਹੇ ਚਲੋ, ਹੈ ਨਾ।
ਹੂੰ।
ਤੇ ਉੱਥੇ ਆਏ ਸੀਗਾ, ਇੱਕ ਜਾਮ ਲੱਗਿਆ ਹੋਇਆ ਸੀਗਾ ਤੇ ਇਹਨਾਂ ਨੇ ਆਉਂਦੇ ਸਾਰੇ ਮੈਨੂੰ ਟਾਰਗੇਟ ਕੀਤਾ ਸੀਗਾ ਕਿ ਹਾਂ ਵੀ ਤੇਰੇ ਕੋਲ ਇੰਨਾ ਰਸ਼ ਲੱਗਿਆ ਹੋਇਆ, ਤੂੰ ਟ੍ਰੈਫਿਕ ਦੀ ਸਾਈਡ ਤੇ ਕਰਦਾ।
ਠੀਕ ਠੀਕ ਹੈ।
ਚਲੋ ਬਹਿਸਾ ਬਸਾਈ ਹੋ ਗਈ ਸਾਡੀ, ਹੈ ਨਾ, ਮੈਂ ਵੀ ਗਲਤ ਬੋਲਿਆ ਉਹਨਾਂ ਨੂੰ, ਚਲੋ ਉਹਨਾਂ ਨੇ ਵੀ ਮੈਨੂੰ ਬੋਲਿਆ ਤੇ ਉਹਦੇ ਕਰਕੇ ਚਲੋ ਆਪਾਂ ਇੱਥੇ ਆਏ ਸੀ, ਜਿਹੜੀ ਵੀਡੀਓ ਬਹੁਤ ਵਾਇਰਲ ਹੋ ਗਈ ਸੀਗੀ।
ਹਾਂ, ਮੈਂ ਉਹੀ ਤਾਂ ਹੀ ਆ ਵੀ ਵੀਡੀਓ ਵਾਇਰਲ ਬਹੁਤ ਹੋ ਰਹੀ ਹੈ, ਲੋਕਾਂ 'ਚ ਨਾ ਇੱਕ ਇਹ ਮੁੱਦਾ ਬਣਦਾ ਜਾ ਰਿਹਾ ਵੀ ਪ੍ਰਵਾਸੀਆਂ ਨੂੰ ਰੋਕਿਆ ਨਹੀਂ ਜਾਂਦਾ, ਪੰਜਾਬੀਆਂ ਨੂੰ ਰੋਕਿਆ ਜਾਂਦਾ। ਵੀ ਉਹ ਜ਼ਰੂਰ ਦੱਸ ਦਿਓ ਵੀ ਹੁਣ ਕੀ ਸਥਿਤੀ ਹੈ ਤੁਹਾਡੇ ਇਸ ਮਾਮਲੇ ਦੀ ਤੇ ਕੀ ਤੁਹਾਡਾ ਨਿਬੜਿਆ ਜੀ ਉਹ।
ਨਹੀਂ, ਹੋਰ ਸਰ ਨਾਲ ਗੱਲ ਹੋਈ ਹੈ, ਜਿਹਦੇ ਨਾਲ ਹੋਈ ਸੀ ਸਾਡੀ ਗੱਲ, ਤੇ ਉਹ ਕਹਿੰਦੇ ਵੀ ਸਾਨੂੰ ਤਾਂ ਖੁਸ਼ੀ ਆ ਤੁਸੀਂ ਪੰਜਾਬੀ ਕੰਮ ਕਰਦੇ ਹੋ। ਕਹਿੰਦੇ ਕੋਈ ਗੱਲ ਨਹੀਂ, ਅੱਗੇ ਤੋਂ ਤੁਸੀਂ ਧਿਆਨ ਰੱਖੋ ਕਿ ਹਾਂ ਵੀ ਟ੍ਰੈਫਿਕ ਜਿਹੜੀ ਇੱਥੇ ਹੁੰਦੀ ਆ ਤੁਸੀਂ ਨਹੀਂ ਲੱਗਣ ਦੋਗੇ, ਕਿ ਹਾਂ ਵੀ ਉੱਥੇ ਜਿਹੜਾ ਤੁਸੀਂ ਇੱਕ ਬੰਦਾ ਰੱਖੋਗੇ ਆਪਣਾ ਕਿ ਜਿਹੜਾ ਗੱਡੀਆਂ ਸਾਈਡ ਤੇ ਕਰਾਇਆ ਕਰੇਗਾ। ਮੈਂ ਕਿਹਾ ਅਸੀਂ ਠੀਕ ਹੈ ਜੀ, ਅਸੀਂ ਬੰਦਾ ਰੱਖ ਲਾਂਗੇ ਕੋਈ, ਉੱਥੇ ਟ੍ਰੈਫਿਕ ਨਹੀਂ ਚਲੋ ਤੁਹਾਨੂੰ ਲੱਗੂਗੀ, ਹੈ ਨਾ, ਮਿਲੂਗੀ। ਤੇ ਉਹ ਸਰ ਨੇ ਕਿਹਾ ਕੋਈ ਗੱਲ ਨਹੀਂ, ਜੋ ਹੋਇਆ ਉਸ ਦਿਨ ਮੈਂ ਆਪ ਚਲੋ ਸੋਰੀ ਫੀਲ ਕੀਤਾ ਉਹਨਾਂ ਨੂੰ, ਚਲੋ ਸਾਡੇ ਤੋਂ ਵੱਡੇ ਆ ਨਾ ਜੀ, ਚਲੋ ਅਸੀਂ ਤਾਂ ਉਹਨਾਂ ਦੇ ਬੱਚਿਆਂ ਵਰਗੇ ਆ। ਚਲੋ ਉਹ ਵੀ ਮੈਨੂੰ ਸੀਗੇ, ਮੈਂ ਵੀ ਗੁੱਸੇ 'ਚ ਬੋਲ ਗਿਆ ਬੜਾ ਕੁਛ, ਹੈ ਨਾ। ਚਲੋ ਅਸੀਂ ਤਾਂ ਮਾਫੀ ਮੰਗ ਸਕਦੇ ਹਾਂ ਕਿਉਂਕਿ ਅਸੀਂ ਵੱਡੇ ਆ ਉਹ, ਕਿਉਂਕਿ ਸਾਨੂੰ ਇਹ ਸਿਖਾਇਆ ਗਿਆ ਕਿ ਹਾਂ ਵੀ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਲੇਕਿਨ ਚਲੋ ਉਸ ਦਿਨ ਮਾਹੌਲ ਇਹੋ ਜਿਹਾ ਬਣ ਗਿਆ ਨਾ ਜੀ, ਤੇ ਚਲੋ ਕੁਛ ਨਹੀਂ ਕਰ ਸਕਦੇ। ਹੁਣ ਆਏ ਸੀ ਇਸ ਥਾਣੇ 'ਚ ਤੇ ਹੁਣ ਸਾਡਾ ਚਲੋ
ਜਾਣੀ ਕਿ ਉਹ ਜਿਹੜੇ ਮੁਲਾਜ਼ਮ ਤੁਹਾਡੇ ਨਾਲ ਬਹਿਸ ਰਹੇ ਸੀ, ਉਹਨਾਂ ਨਾਲ ਤੁਹਾਡਾ ਸ਼ਾਰਟ ਆਊਟ ਹੋ ਗਿਆ ਸਾਰਾ ਤੇ ਮਤਲਬ ਨਿਬੜ ਗਿਆ। ਜਾਣੀ ਕਿ ਉਹਨਾਂ ਨੇ ਤੁਹਾਨੂੰ ਇਹ ਗੱਲ ਕਹੀ ਆ ਕਿ ਸਾਨੂੰ ਖੁਸ਼ੀ ਹੈ ਇਹ ਗੱਲ ਦੀ ਵੀ ਤੁਸੀਂ ਪੰਜਾਬੀ ਮਿਹਨਤ ਕਰਦੇ ਹੋ, ਕੰਮ ਕਰਦੇ ਹੋ।
ਹਾਂਜੀ, ਉਹ ਸਰ ਨੇ ਕਹੀ ਹੈ।
ਵੀ ਇਹ ਮਸਲਾ ਨਹੀਂ ਹੈਗਾ ਵੀ ਪ੍ਰਵਾਸੀਆਂ ਨੂੰ ਰੋਕਿਆ ਜਾਂਦਾ।
ਬਿਲਕੁਲ ਬਿਲਕੁਲ, ਉਹਨਾਂ ਨੇ ਬਿਲਕੁਲ ਜੀ, ਉਹਨਾਂ ਨੇ ਥਾਪੀ ਵੀ ਦਿੱਤੀ ਹੈ ਕਿ ਹਾਂ ਵੀ ਤੁਸੀਂ ਤਗੜੇ ਹੋ ਕੇ ਕੰਮ ਕਰੋ, ਪੁਲਿਸ ਤੁਹਾਡੇ ਨਾਲ ਹੈ, ਕੋਈ ਚੱਕਰ ਨਹੀਂ।
ਸਰ
ਠੀਕ ਹੈ, ਉਹ ਹੋ ਗਈ ਜਿਹੜੀ ਮਿਸਅੰਡਰਸਟੈਂਡਿੰਗ ਹੋਣੀ ਸੀ ਦੋਨਾਂ ਦੇ ਵਿੱਚ ਹੋ ਗਈ। ਇਹਨਾਂ ਨੂੰ ਲੱਗਿਆ ਕਿ ਇਹਨਾਂ ਨੇ ਤਾਂ ਮੈਨੂੰ ਟਾਰਗੇਟ ਕਰਿਆ, ਬਟ ਉਹਨਾਂ ਨੇ ਇਹਨਾਂ ਨੂੰ ਨਹੀਂ ਸੀ ਟਾਰਗੇਟ ਕਰਿਆ, ਉਹਨਾਂ ਨੇ ਸਭ ਨੂੰ ਕਹਿ ਰਹੇ ਸੀਗੇ, ਬਟ ਆਏ ਇਹਨਾਂ ਦੇ ਕੋਲ, ਇਹਨਾਂ ਨੂੰ ਇਦਾਂ ਲੱਗਿਆ ਕਿ ਸਾਨੂੰ ਟਾਰਗੇਟ ਕਿ punjabi ਹੋਣ ਕਰਕੇ ਸ਼ਾਇਦ ਸਾਨੂੰ ਟਾਰਗੇਟ ਕੀਤਾ ਜਾ ਰਿਹਾ।
ਵੀ ਸਪੈਸ਼ਲੀ ਸ਼ਾਇਦ ਮੈਨੂੰ ਟਾਰਗੇਟ ਕਰਨਾ,
ਠੀਕ ਹੈ, ਕਿਉਂਕਿ ਅਸੀਂ ਉੱਥੇ ਚਾਰ ਪੰਜ ਪੰਜਾਬੀ ਹਾਂ ਜਿਹੜੇ ਆਪਣਾ ਸਟਾਲ ਲਗਾਉਂਦੇ ਹਾਂ। ਠੀਕ ਹੈ ਜੀ,
ਕਿਉਂਕਿ ਕੋਈ ਵੀਡੀਓ ਵਾਇਰਲ ਹੁੰਦੀ ਹੈ ਨਾ, ਮਾਹੌਲ ਇਹ ਥੋੜਾ ਜਿਹਾ ਇਦਾਂ ਦਾ ਬਣ ਗਿਆ।
ਤਾਂ ਫਿਰ ਉਹ ਬਿਲਕੁਲ ਜੀ ਬਿਲਕੁਲ, ਕਿਉਂਕਿ ਅਸੀਂ ਚਾਰ ਪੰਜ ਪੰਜਾਬੀ ਹਾਂ, ਦੇਖੋ ਅਸੀਂ ਚੰਗੀ ਚੀਜ਼ ਵੇਚਦੇ ਹਾਂ, ਜੇ ਕਸਟਮਰਾਂ ਨੇ ਆਉਣਾ ਤੇ ਉਹਨਾਂ ਨੇ ਗੱਡੀਆਂ ਜਾਂ ਮੋਟਰਸਾਈਕਲ ਜਾਂ ਸਾਈਕਲ ਤੋਂ ਹੀ ਆਉਣਾ ਜੀ। ਉਹਨਾਂ ਦੇ ਕੋਲ ਹੈਲੀਕਾਪਟਰ ਤਾਂ ਹੈ ਨਹੀਂ ਜਿਹੜਾ ਉਹਨਾਂ ਨੇ ਰੱਸੀਆਂ ਸਿੱਟ ਕੇ ਆਉਣਾ।
ਚਲੋ ਇਹ ਵੀ ਆ, ਤੁਸੀਂ ਵੀ ਆਪਣੇ ਕੰਮ 'ਚ ਬਿਜੀ ਹੋ। ਸੀਗਾ ਤੁਹਾਡਾ।
ਪੂਰੀ ਕੋਸ਼ਿਸ਼ ਕਰਦੇ ਹਾਂ ਜੀ ਉਸ ਰੋਡ ਦੇ ਉੱਤੇ ਕਿ ਅਸੀਂ ਰੋਡ ਦੇ ਉੱਤੇ ਕਿ ਹਾਂ ਵੀ ਅਸੀਂ ਜਿਹੜਾ ਕਿ ਟ੍ਰੈਫਿਕ ਘੱਟ ਤੋਂ ਘੱਟ ਹੋਣ ਦੇਈਏ। ਅਸੀਂ ਹਰ ਵਾਰ ਦੀ ਕੋਸ਼ਿਸ਼ ਹੁੰਦੀ ਹੈ ਔਰ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹੇਗੀ ਕਿ ਆਪਾਂ ਉਸ ਰੋਡ ਤੇ ਜਿਹੜਾ ਟ੍ਰੈਫਿਕ ਨਾ ਹੋਣ ਦੇ ਕਰੀਏ। ਬਾਕੀ ਜਿਹੜਾ ਮਸਲਾ ਸੀਗਾ ਉਹ ਅੰਦਰ ਸੌਰਟਡ ਆਊਟ ਹੋ ਗਿਆ, ਠੀਕ ਹੈ। ਇਹਨਾਂ ਨੇ ਵੀ ਚਲੋ ਇਹ ਵੱਡੇ ਹੋਣ ਦੇ ਨਾਤੇ ਇਹਨਾਂ ਨੇ ਉਹਨਾਂ ਨੂੰ ਸੌਰੀ ਫੀਲ ਕੀਤੀ ਹੈ, ਠੀਕ ਹੈ। ਚਲੋ ਸਾਡੇ ਵੀ ਉਹ ਮਾਂ-ਬਾਪ ਵਰਗੇ ਸਮਾਨ ਹੈਗੇ ਆ, ਠੀਕ ਹੈ ਜੀ, ਤੇ ਅਸੀਂ ਵੀ ਉਹਨਾਂ ਦੀ ਇੱਜ਼ਤ ਕਰਦੇ ਹਾਂ। ਉਹਨਾਂ ਨੇ ਵੀ ਅੱਗੋਂ ਸਾਨੂੰ ਥਾਪੀ ਦਿੱਤੀ ਹੈ ਕਿ ਤੁਸੀਂ ਕਰੋ ਕੰਮ, ਪੁਲਿਸ ਤੁਹਾਡੇ ਨਾਲ ਹੀ ਹੈ ਜੀ।
ਸਾਡੇ ਨਾਲ ਵੀ ਹੁਣ ਜਾਂਦੇ ਜਾਂਦੇ ਮਿਲਿਆ, ਉਹ ਕਾਹਲੀ 'ਚ ਸੀਗੇ, ਕਿਤੇ ਐਕਸੀਡੈਂਟ ਹੋ ਗਿਆ ਸੀ, ਜਾ ਰਹੇ ਸੀਗੇ।
ਹਾਂਜੀ ਹਾਂਜੀ,
ਜਾਣੀ ਕਿ ਹੁਣ ਕੋਈ ਗੁੱਸਾ ਗਿਲਾ ਤੁਹਾਡੇ ਜਾਂ ਉਹਨਾਂ ਦੇ ਮਨ ਦੇ ਵਿੱਚ?
ਨਹੀਂ ਜੀ ਨਹੀਂ, ਹੁਣ ਕੋਈ ਗੁ- ਗੁੱਸਾ ਨਹੀਂ ਹੈ ਜੀ। ਹੁਣ ਚਲੋ ਕਹਿੰਦੇ ਤੁਸੀਂ ਆਪਣਾ ਤਗੜੇ ਹੋ ਕੇ ਕੰਮ ਕਰੋ, ਚਲੋ ਹੁਣ ਮਹਾਰਾਜ ਦੀ ਕਿਰਪਾ ਨਾਲ ਆਪਾਂ ਕੰਮ ਕਰਾਂਗੇ ਜੀ।
ਤੇ ਮਤਲਬ ਸਟਾਲ ਹੁਣ ਉੱਥੇ ਹੀ ਲੱਗੂਗੀ?
ਹਾਂਜੀ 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 ਉੱਥੇ ਲੱਗੂਗੀ ਜੀ।
ਉੱਥੇ ਹੀ ਲੱਗੇਗੀ ਜੀ, ਉੱਥੇ ਹੀ ਲੱਗੇਗੀ।
ਹਾਂਜੀ,
ਕੋਈ ਇਦਾਂ ਦਾ ਤਾਂ ਨਹੀਂ ਹੈਗਾ ਉਹ ਜ਼ਰੂਰ ਵੀ ਤੁਹਾਨੂੰ ਰੋਕਿਆ ਤਾਂ ਨਹੀਂ ਗਿਆ ਕੋਈ ਜਾਂ
ਨਹੀਂ ਨਹੀਂ ਰੋਕਿਆ ਨਹੀਂ ਗਿਆ ਉਹ।
ਨਹੀਂ ਜੀ ਨਹੀਂ।
ਕੀ ਤੁਹਾਨੂੰ ਪਤਾ?
ਭਾਜੀ ਇੱਕ ਗੱਲ ਦੱਸਾਂ ਮੈਂ ਤੁਹਾਨੂੰ, ਸਾਡੇ ਪੰਜਾਬੀ ਵੀਰਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੰਨੀ ਸਪੋਰਟ ਕੀਤੀ ਸਾਡੀ, ਹੈ ਨਾ ਜੀ।
ਹੂੰ ਕਿਉਂਕਿ ਤੁਸੀਂ ਵੀਡੀਓ ਦੇ ਕਮੈਂਟਾਂ 'ਚ ਵੀ ਦੇਖਦੇ ਹੋਵੋਗੇ, ਜਾਂ ਤਾਂ ਉਹ ਮਾਮਲਾ ਨਹੀਂ ਸਮਝੇ ਜਾਂ ਜਿਵੇਂ ਵੀ ਕਰਕੇ ਲਾ ਲਓ ਵੀ ਤੁਹਾਡੇ ਨਾਲ ਧੱਕਾ ਦਿਖਾਈ ਦਿੱਤਾ, ਕੁਝ ਬੋਲ ਤੁਹਾਡੇ ਇਹੋ ਜਿਹੇ ਸੀਗੇ ਵੀ ਉਹਦੇ ਕਰਕੇ ਲਾ ਲਓ, ਜਾਂ ਅ, ਭੈਣ ਦਿਖਾਈ ਦੇ ਰਹੇ ਨੇ ਤੁਹਾਡੇ ਵਾਈਫ ਨੇ ਸ਼ਾਇਦ ਉਹ,
ਮੀ- ਜਿਹੜੀ ਵੀਡੀਓ ਇੰਨੀ ਵਾਇਰਲ ਹੋਈ ਹੈ। ਹਾਂਜੀ,
ਹਾਂਜੀ ਹਾਂਜੀ, ਵਾਈਫ ਹੈ ਇਹਨਾਂ ਦੇ, ਇਹਨਾਂ ਦੇ ਉਹ ਵਾਈਫ ਵੀ ਹੈ ਨਾਲ, ਇੱਕ ਨਾਲ ਜਿਹੜੇ ਸਟਾਲ ਲਗਾਉਂਦੇ ਉਹ ਸੀਗੇ ਨਾਲ।
ਨਹੀਂ ਉਹ ਨਾਲ
ਹਾਂਜੀ,
ਹਾਂ ਉਹ ਲੇਡੀਜ਼ ਸੀ ਸ਼ਾਇਦ, ਉਹਨਾਂ ਕਰਕੇ ਲਾ ਲਓ ਵੀ ਇੱਕ ਲੋਕਾਂ ਦੀ ਭਾਵਨਾ ਨਾ ਇਮੋਸ਼ਨਲ ਲੋਕ ਨਾਲ ਜੁੜੇ, ਉਹਨਾਂ ਨੇ ਸਪੋਰਟ ਕੀਤੀ ਵੀ ਧੱਕਾ ਹੋ ਰਿਹਾ ਸਾਡੇ ਪੰਜਾਬੀ ਭਾਈ ਨਾਲ। ਜਿਵੇਂ ਹੁਣ ਸਾਨੂੰ ਫੋਨ ਤੇ ਵੀ ਵੈਸੇ ਪਤਾ ਲੱਗ ਗਿਆ ਸੀ ਤੁਹਾਡਾ ਨਿਬੜ ਗਿਆ ਸੀ, ਕਹਿੰਦੇ ਵੀ ਉਹ ਵੀਡੀਓ ਹੋਰ ਵਾਇਰਲ ਹੋਣੀ ਆ ਹਜੇ, ਸੋਸ਼ਲ ਮੀਡੀਆ ਤੇ ਹਮੇਸ਼ਾ ਰਹਿੰਦੀ ਆ ਚੀਜ਼ ਵੀ ਉਹ ਅ, ਹੁਣ ਤੁਹਾਡਾ ਇਹ ਨਿਬੜ ਚੁੱਕਿਆ, ਉਹ ਸੁਨੇਹਾ ਦੇਣ ਦੇ ਲਈ ਉਹ ਇਹ ਵੀਡੀਓ ਬਣਾਈ ਜਾ ਰਹੀ ਹੈ।
ਨਹੀਂ, ਬਿਲਕੁਲ ਮੈਂ ਉਹੀ ਗੱਲ ਕਹਿਣਾ ਤੁਹਾਨੂੰ, ਤੁਹਾਡਾ ਵੀ ਬਹੁਤ ਧੰਨਵਾਦ ਵੀਰ ਜੀ, ਤੁਸੀਂ ਆਏ ਹੋ।
ਸਾਨੂੰ ਵੀ ਬਹੁਤ ਲੋਕਾਂ ਦੇ ਮੈਸੇਜ ਵੀ ਪਰਸਨਲੀ ਆਏ, ਫੋਨ ਵੀ ਆਏ ਕਿ ਤੁਸੀਂ ਜ਼ਰੂਰ ਜਾ ਕੇ ਮਾਮਲਾ ਅ, ਪਤਾ ਕਰੋ ਵੀ ਕੀ ਕਿੱਥੇ ਗੱਲ ਨਿਬੜੀ ਹੈ, ਕਿ ਕਿਤੇ ਉਹਨਾਂ ਨੂੰ ਉੱਥੋਂ ਸਟਾਲ ਚੁਕਵਾ ਤਾਂ ਨਹੀਂ ਦਿੱਤੀ ਗਈ। ਇੱਕ ਵਾਰ ਤਾਂ ਅਸੀਂ ਵੀ ਆ ਕੇ ਸਮਝੇ, ਕਿਉਂਕਿ ਅੱਜ ਲਗਾਈ ਨਹੀਂ ਹੈਗੀ ਸਟਾਲ, ਉਹ ਕਹਿੰਦੇ ਸ਼ਾਇਦ ਹਾਂ
ਨਹੀਂ ਨਹੀਂ ਲਾਈ ਸੀਗੀ। ਅਸੀਂ ਸਿਰਫ ਜੀ ਉੱਥੇ ਸਟਾਲ ਲਾਉਂਦੇ ਹਾਂ ਸਿਰਫ ਇੱਕ ਤੋਂ ਦੋ, ਦੋ ਤੋਂ ਤਿੰਨ ਘੰਟਿਆਂ ਦੇ ਲਈ। ਇੱਕ ਵਜੇ ਜੇ ਸਾਡਾ ਸਟਾਲ ਲੱਗਾ, ਤੁਸੀਂ ਚਾਰ ਵਜੇ ਜਾਓਗੇ ਤੁਹਾਨੂੰ ਉੱਥੇ ਬੰਦਾ ਨਹੀਂ ਦਿਖੇਗਾ। ਕਿਉਂ? ਅਸੀਂ ਸਿਰਫ ਖਾਣਾ ਲਗਾਉਂਦੇ ਹਾਂ ਆਪਣਾ ਇੱਕ ਤੋਂ ਦੋ ਘੰਟੇ ਲਈ, ਉਨਾ ਕੁ ਲਗਾਉਂਦੇ ਜਿੰਨਾ ਕੁ ਆਪਣਾ ਦੋ ਘੰਟੇ ਦੇ ਵਿੱਚ ਸੇਲ ਹੋ ਜੇ। ਆਪਣਾ ਉਹ ਕੰਮ ਨਹੀਂ ਹੈ ਕਿ ਤਾਜ਼ਾ ਲੈ ਕੇ ਆਉਂਦੇ ਹਾਂ।
ਵੀ ਤਾਜ਼ਾ ਬਣਾ ਕੇ ਲਿਆਉਣਾ।
ਆਪਣਾ ਉਹ ਕੰਮ ਨਹੀਂ ਹੈ ਕਿ ਰਸ਼ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ, ਛੇ ਵਜੇ ਸੱਤ ਵਜੇ ਤੱਕ ਉੱਥੇ ਖੜ੍ਹੇ ਰਹੋ, ਠੀਕ ਹੈ। ਆਪਣਾ ਜਿਹੜਾ ਫੂਡ ਹੈ, ਚਲੋ ਆਪਾਂ ਬਾਬਾ ਜੀ ਦੀ ਕਿਰਪਾ ਦੇ ਨਾਲ ਆਪਣਾ ਸਾਰਿਆਂ ਦਾ ਫੂਡ ਇੰਨਾ ਕੁ ਟੇਸਟੀ ਹੁੰਦਾ, ਲੋਕਾਂ ਨੂੰ ਪਸੰਦ ਹੁੰਦਾ ਕਿ ਲੋਕ ਭੀੜ ਤਾਂ ਲੱਗਣੀ ਹੈ ਜੀ। ਜਿੱਥੇ ਚੀਜ਼ ਸਵਾਦ ਮਿਲਦੀ ਹੈ ਜੀ, ਉੱਥੇ ਭੀੜ ਤਾਂ ਲੱਗਦੀ ਹੈ।
ਚਲੋ ਥੋੜਾ ਹੁਣ ਧਿਆਨ ਵੀ ਰੱਖੋਗੇ ਸਪੈਸ਼ਲੀ।
ਹਾਂਜੀ ਰੱਖਾਂਗੇ
ਬਿਲਕੁਲ ਬਿਲਕੁਲ
ਬਾਕੀ ਇਹ ਵੀ ਹੈ ਜਿਵੇਂ ਕਹਿੰਦੇ ਵੀ ਪਰਮਾਤਮਾ ਜੋ ਕਰਦਾ ਚੰਗੇ ਲਈ ਉਹ ਕਰਦਾ ਹਨਾ,
ਜੀ।
ਬਿਲਕੁਲ
ਜਿਹੜਾ ਬੰਦਾ ਪਰਮਾਤਮਾ 'ਚ ਵਿਸ਼ਵਾਸ ਰੱਖਦਾ ਇਹ ਗੱਲ ਮੰਨਦਾ ਕਿ ਜੋ ਪਰਮਾਤਮਾ ਕਰਦਾ ਚੰਗੇ ਲਈ ਕਰਦਾ।
ਬਿਲਕੁਲ
ਚਲੋ ਜੋ ਬਹਿਸ ਵਸਾਈ ਹੋਈ, ਗਲਤਫਹਿਮੀ ਹੋਈ, ਪਰ ਹੁਣ ਲੋਕਾਂ ਦਾ ਤੁਹਾਨੂੰ ਹੋਰ ਜ਼ਿਆਦਾ ਪਿਆਰ ਮਿਲੂਗਾ,
ਬਿਲਕੁਲ ਜੀ, ਬਿਲਕੁਲ।
ਨਹੀਂ ਭਾਜੀ ਲੋ ਹਾਂਜੀ ਹਾਂਜੀ ਭਾਜੀ, ਆਪਣਾ ਟਾਈਮ ਹੈਗਾ ਇੱਕ ਤੋਂ ਚਾਰ ਵਜੇ ਤੱਕ, ਬੋਗਨਵਿਲੀਆ ਗਾਰਡਨ ਦੇ ਸਾਹਮਣੇ ਲੱਗਦਾ ਆਪਣਾ ਦਹੀਂ ਭੱਲਿਆਂ ਦਾ ਕੰਮ।
ਹੁਣ ਤੁਸੀਂ ਮਿਲਣ ਵੀ ਆਉਣਗੇ ਹੁਣ। ਹੂੰ
ਬਾਕੀ ਆਪਣੇ ਵੀਰ ਹੈ, ਚਿਕਨ ਦਾ ਕੰਮ ਇਹਨਾਂ ਦਾ, ਇਹ ਭਾਈ ਸਾਹਿਬ ਕੜੀ ਚੌਲ ਦਾ ਕੰਮ ਹੈ, ਉਹ ਭਾਈ ਸਾਹਿਬ ਦਾ ਕੁਲਚਿਆਂ ਦਾ ਕੰਮ ਹੈ, ਇਹਨਾਂ ਦਾ ਵੀ ਕੜੀ ਚੌਲ ਦਾ ਕੰਮ ਹੈ।
ਠੀਕ ਠੀਕ
ਬਾਕੀ ਉਹ ਭਾਈ ਸਾਹਿਬ ਖੜ੍ਹੇ, ਉਹਨਾਂ ਦਾ ਵੀ ਕੜੀ ਚੌਲ ਦਾ ਕੰਮ ਹੈ। ਅਤੇ ਆਪਾਂ ਸਾਰੇ ਵੀਰ ਉੱਥੇ ਕੰਮ ਕਰਦੇ ਹਾਂ ਅਤੇ ਬੜਾ ਲੋਕਾਂ ਦਾ ਪਿਆਰ ਮਿਲਦਾ ਭਾਜੀ।
ਨਹੀਂ, ਸਲੂਟ ਕਰਦੇ ਆ ਜੀ, ਤੁਸੀਂ ਮਿਹਨਤ ਕਰਦੇ ਹੋ, ਕਿਉਂਕਿ ਇਹ ਵੀ ਇੱਕ ਸਾਨੂੰ ਮਿਹਣਾ ਮਿਲਦਾ ਕਿ ਪੰਜਾਬ ਤੁਹਾਡੇ ਪੰਜਾਬੀ ਕੰਮ ਨਹੀਂ ਕਰਦੇ, ਅਸੀਂ ਤਾਂ ਲਾਉਣੀਆਂ ਹੀ ਨੇ।
ਤੇ ਬਾਕੀ ਮੈਂ ਕਹਿੰਦਾ ਜਿਹੜੀ ਵੀਡੀਓ, ਹਾਂਜੀ।
ਲਾਉਣੀ ਹੈ।
ਇਹ ਵੀ ਤੁਸੀਂ ਚਲੋ ਇਹ ਤੁਹਾਨੂੰ ਸਲੂਟ ਬਣਦਾ ਕਿ ਤੁਸੀਂ ਉਹ ਮਿਹਣਾ ਧੋਇਆ ਸਾਡਾ ਵੀ ਹੁਣ ਸਾਨੂੰ ਕੋਈ ਐ ਨਹੀਂ ਕਹੂਗਾ ਵੀ ਪੰਜਾਬੀ ਕੰਮ ਨਹੀਂ ਕਰਦੇ।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। ਔਰ ਸਰ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇੰਨੀ ਕੁ ਅਪੀਲ ਸਰਕਾਰ ਨੂੰ ਵੀ ਕਰਨਾ ਚਾਹੁੰਦੇ ਹਾਂ, ਜਾਂ ਗੌਰਮੈਂਟ ਜਾਂ ਮਿਊਨਸੀਪਲ ਕਾਰਪੋਰੇਸ਼ਨ ਆ, ਚਾਹੇ ਪੁਲਿਸ ਆ, ਪ੍ਰਸ਼ਾਸਨ ਆ, ਅਸੀਂ ਉਹਨਾਂ ਦਾ ਇੱਜ਼ਤ ਕਰਦੇ ਹਾਂ, ਦਿਲੋਂ ਇੱਜ਼ਤ ਕਰਦੇ ਹਾਂ, ਠੀਕ ਆ। ਜੇ ਅਸੀਂ ਕੰਮ ਕਰਦੇ ਹਾਂ, ਅਸੀਂ ਸਾਰਿਆਂ ਦੀ ਇੱਜ਼ਤ ਕਰਦੇ ਹਾਂ ਜੀ, ਠੀਕ ਹੈ ਜੀ। ਅਸੀਂ ਇੱਕ ਤੋਂ ਸਿਰਫ ਤਿੰਨ ਤੋਂ ਚਾਰ ਵਜੇ ਤੱਕ ਆਪਾਂ ਖੜ੍ਹਦੇ ਹਾਂ। ਆਪਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੰਨਾ ਹੀ ਕੁ ਕਹਿਣਾ ਚਾਹਾਂਗੇ ਜੀ, ਸਾਨੂੰ ਉੱਥੇ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਕੁਝ ਸ਼ਰਾਰੀ ਸ਼ਰਾਰਤੀ ਜਿਹੜੇ ਅਨਸਰ ਆ, ਸਾਨੂੰ ਆ ਕੇ ਉੱਥੇ ਤੰਗ ਪਰੇਸ਼ਾਨ ਕਰਦੇ ਨੇ, ਜਿੰਨਾ ਕਰਕੇ ਜਿਹੜਾ ਉੱਥੋਂ ਦਾ ਮਾਹੌਲ ਆ ਉੱਥੋਂ ਦਾ ਖਰਾਬ ਹੁੰਦਾ। ਸੋ ਉਹਦਾ ਰੀਜ਼ਨ ਇਹ ਹੈ ਕਿ ਕਿਉਂਕਿ ਬੜੀ ਮੁਸ਼ਕਿਲ ਦੇ ਨਾਲ ਜਿਹੜੇ ਪੰਜਾਬੀ ਅੱਜ ਦੇ ਸਮੇਂ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਉਹਨਾਂ ਨੇ, ਨਸ਼ਿਆਂ ਤੋਂ ਹਟ ਕੇ ਘਰ ਦੀਆਂ ਜ਼ਿੰਮੇਵਾਰੀਆਂ ਸਮਝ ਕੇ ਉਹ ਸੜਕ ਦੇ ਉੱਤੇ ਉਤਰੇ ਆ। ਸੋ ਮੇਰੀ ਇਹੀ ਅਪੀਲ ਸਰਕਾਰ ਨੂੰ ਰਹੇਗੀ ਕਿ ਸਾਨੂੰ ਸਪੋਰਟ ਕਰੋ ਵੱਧ ਤੋਂ ਵੱਧ। ਸਾਨੂੰ ਜਿਹੜਾ ਕਿ ਉੱਥੇ ਤੁਸੀਂ ਯਾਰ, ਅਸੀਂ ਤੁਹਾਡੇ ਕੋਲੋਂ ਸਰਕਾਰੀ ਨੌਕਰੀਆਂ ਨਹੀਂ, ਅਸੀਂ ਤੁਹਾਡੇ ਕੋਲੋਂ ਕੁਛ ਨਹੀਂ ਮੰਗਦੇ, ਅਸੀਂ ਤੁਹਾਡੇ ਕੋਲੋਂ ਪੈਨਸ਼ਨਾਂ ਨਹੀਂ ਮੰਗਦੇ, ਅਸੀਂ ਤੁਹਾਡੇ ਕੋਲੋਂ ਸਰਕਾਰੀਆਂ ਨਹੀਂ ਮੰਗ ਸਰਕਾਰੀ ਨੌਕਰੀਆਂ ਨਹੀਂ ਮੰਗਦੇ। ਅਸੀਂ ਇਹ ਵੀ ਨਹੀਂ ਕਹਿੰਦੇ ਅਸੀਂ ਬੇਰੁਜ਼ਗਾਰ ਹਾਂ, ਅਸੀਂ ਰੋਜ਼ਗਾਰ ਹਾਂ। ਕਿਉਂ ਅਸੀਂ ਉਦੋਂ ਤੱਕ ਰੋਜ਼ਗਾਰ ਹਾਂ ਜਦੋਂ ਤੱਕ ਤੁਸੀਂ ਸਾਨੂੰ ਰੋਜ਼ਗਾਰ ਦੇ ਰਹੇ ਹੋ ਜਾਂ ਕਰਨ ਦੇ ਰਹੇ ਹੋ, ਠੀਕ ਹੈ। ਸਾਡੀ ਇਹੀ ਅਪੀਲ ਹੈ ਕਿ ਬਸ ਸਾਨੂੰ ਜਿਹੜਾ ਕੰਮ ਉੱਥੇ ਕਰਨ ਦਿੱਤਾ ਜਾਵੇ ਔਰ ਕਿਸੇ ਵੱਲੋਂ ਵੀ ਸਾਡੇ ਤੇ ਜਿਹੜਾ ਧੱਕਾ ਜਿਹੜਾ ਨਾ ਹੋਵੇ, ਔਰ ਸਾਡੀ ਜਿਹੜੀ ਹੈ ਸਾਡੇ ਅੱਗੇ ਸਾਰਿਆਂ ਦੇ ਅੱਗੇ ਇਹੀ ਬੇਨਤੀ ਰਹੇਗੀ ਜੀ।
ਸੋ ਤੁਸੀਂ ਇਹ ਵਧੀਆ ਗੱਲ ਕਹੀ ਆ, ਬਾਕੀ ਤੁਸੀਂ ਵੀ ਧਿਆਨ ਰੱਖੋਗੇ, ਜਿਵੇਂ ਤੁਸੀਂ ਕਿਹਾ ਕਿ ਟ੍ਰੈਫਿਕ ਵਗੈਰਾ ਨਹੀਂ ਲੱਗਣ ਦੇਵਾਂਗੇ। ਬਾਕੀ ਜੋ ਪੁਲਿਸ ਅਫਸਰ ਉਸ ਵੀਡੀਓ ਦੇ ਵਿੱਚ ਦਿਖਾਈ ਦੇ ਰਹੀ ਸੀ, ਚਲੋ ਜਿਵੇਂ ਉਹਨਾਂ ਨੇ ਦੱਸਿਆ ਕਿ ਆਪਸੀ ਮਿਸਅੰਡਰਸਟੈਂਡਿੰਗ ਲਾ ਲਓ, ਜੋ ਇਹ ਆਪਣੀ ਜਗ੍ਹਾ ਤੇ ਸਹੀ ਸੀ, ਇਹ ਕਾਨੂੰਨ ਦੀ ਜੋ ਵਿਵਸਥਾ ਸਹੀ ਕਰ ਰਹੇ ਸੀ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ ਟ੍ਰੈਫਿਕ ਦੇ ਵਿੱਚ। ਉਹਨਾਂ ਨੂੰ ਇਹ ਲੱਗਿਆ ਵੀ ਕਿ ਸ਼ਾਇਦ ਮੈਨੂੰ ਸਪੈਸ਼ਲੀ ਟਾਰਗੇਟ ਕਰਨ ਲਈ ਆਏ ਸੀ, ਪਰ ਹੁਣ ਕੋਈ ਮਸਲਾ ਨਹੀਂ ਹੈਗਾ। ਵੀਡੀਓ ਜੋ ਵਾਇਰਲ ਹੋ ਰਹੀ ਹੈ, ਜ਼ਰੂਰ ਇੱਕ ਵਾਰ ਦੱਸ ਦਿਓ ਜੀ, ਮਾਮਲਾ ਨਿਬੜ ਗਿਆ ਸਾਰਾ।
ਕਿਹੜਾ ਚੈਨਲ ਕਿਹੜਾ ਆਪਣਾ?
Unlimited Gyan ਜੀ।
ਪਹਿਲਾਂ ਤਾਂ ਅਨਲਿਮਟਿਡ ਚੈਨਲ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅਸੀਂ ਪੰਜਾਬੀ ਭਾਈ ਹਾਂ, ਇਹ ਵੀ ਸਾਡਾ ਪੰਜਾਬੀ ਭਾਈ ਆ, ਇਹ ਕੰਮ ਕਰਦੇ ਆ, ਬਹੁਤ ਖੁਸ਼ੀ ਦੀ ਗੱਲ ਆ। ਲੇਕਿਨ ਇਹਨਾਂ ਦੇ ਕੰਮ ਕਰਨੇ ਨਾਲ ਉੱਥੇ ਬਹੁਤ ਹੀ ਜ਼ਿਆਦਾ ਜਾਮ ਲੱਗ ਗਿਆ ਸੀ।
ਹੂੰ
ਉਸ ਬਹੁਤ ਜ਼ਿਆਦਾ ਜਾਮ ਲੱਗਣ ਕਾਰਨ ਲੋਕ ਬਹੁਤ ਪਰੇਸ਼ਾਨ ਸੀਗੇ, ਤੇ ਉਸ ਦਿਨ ਫਿਰ ਮੈਂ ਉਹ ਜਾਮ ਘਲਾਉਣ ਦੇ ਕਰਕੇ ਇਹਨਾਂ ਨੂੰ ਇੰਨਾ ਜ਼ਰੂਰ ਕਿਹਾ ਸੀ ਵੀ ਰੇਹੜੀਆਂ ਜਿਹੜੀਆਂ ਤੁਸੀਂ ਲਾਈਆਂ ਹੋਈਆਂ, ਸਾਰੀ ਦੁਨੀਆ ਕੋਈ ਰੋਂਗ ਸਾਈਡ ਤੋਂ ਆ ਕੇ ਖੜਾ ਸੀ, ਕਿਸ ਤਰ੍ਹਾਂ ਸੀ, ਵੀ ਇਹਨੂੰ ਪ੍ਰਬੰਧ ਕਰੋ। ਲੇਕਿਨ ਇਹ ਛੋਟਾ ਭਰਾ ਉਸ ਦਿਨ ਬਹੁਤ ਗੁੱਸੇ 'ਚ ਸੀਗਾ ਤੇ ਕਾਫੀ ਚਲੋ ਇਹ ਵੱਧ ਘੱਟ ਜਿਹੜਾ ਹੈਗਾ ਗੁੱਸੇ ਦੇ ਵਿੱਚ ਬੋਲਿਆ, ਤੇ ਇਹਨੇ ਅੱਜ ਉਸ ਗੱਲ ਦੀ ਸੌਰੀ ਫੀਲ ਕਰ ਲਈ ਆ ਤੇ ਉਹ ਗੱਲ ਨੂੰ ਅਸੀਂ ਖਤਮ ਕਰਦੇ ਹਾਂ। ਪਰ ਜਿੰਨਾ ਵੀ ਲੋਕਾਂ ਦੇ ਵਿੱਚ ਜਿਹੜਾ ਮੈਸੇਜ ਗਿਆ ਸੀ ਕਿ ਪੰਜਾਬੀਆਂ ਨੂੰ ਪੁਲਿਸ ਤੰਗ ਕਰਦੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਹੂੰ
ਪੰਜਾਬੀ ਸਾਡੇ ਭਰਾ, ਹਿਊਮਨ ਬੀਇੰਗ, ਅਸੀਂ ਵੀ ਪੰਜਾਬੀ ਹਾਂ, ਪੰਜਾਬੀਆਂ ਲਈ ਨਹੀਂ ਕਰਾਂਗੇ ਤੇ ਹੋਰ ਕਿਹਨਾਂ ਲਈ ਕਰਾਂਗੇ? ਪਰ ਜਿੱਥੇ ਆ ਜਾਂਦੇ ਆ ਕੁਛ ਹੱਕਾਂ ਦੀ ਗੱਲ ਆ ਸਾਡੀ, ਉੱਥੇ ਕੁਛ ਡਿਊਟੀਆਂ ਐਜ ਏ ਇਨਸਾਨੀਅਤ ਹਰ ਬੰਦੇ ਦੀਆਂ, ਜਿਹੜਾ ਵੀ ਸੰਵਿਧਾਨ ਦੇ ਥੱਲੇ ਇਸ ਹਿੰਦੁਸਤਾਨ 'ਚ ਆ, ਉਹਨੂੰ ਉਹਦੀਆਂ ਕੁਛ ਕਰਤੱਵ ਬਣਦੇ ਆ ਇੱਥੇ ਜੀਣ ਲਈ।
ਹੂੰ
ਇਹਨਾਂ ਦੀ ਡਿਊਟੀ ਬਣਦੀ ਸੀਗੀ ਕਿ ਉਹ ਜਿਹੜਾ ਨਾ ਲੱਗਣੇ, ਇਹਨਾਂ ਦੀ ਡਿਊਟੀ ਦੇ ਵਿੱਚ ਉਹ ਕਮੀ ਸੀਗੀ, ਜਿਹਦੇ ਕਰਕੇ ਉਹ ਗਰਮ ਤਲਖੀ ਹੋ ਗਈ ਤੇ ਉਹ ਮਾਹੌਲ ਆ, ਸਾਰੇ ਭਰਾ ਇਕੱਠੇ ਹੋਏ, ਰੇਹੜੀਆਂ ਵਾਲੇ ਵੀ ਜਿੰਨੇ ਉਹ ਲਾਉਂਦੇ ਆ, ਇਹਨਾਂ ਨੇ ਦੱਸਿਆ ਵੀ ਅਸੀਂ ਚਲੋ ਜਿੱਦਾਂ ਵੀ ਆ ਕੰਮਕਾਰ ਹੈ ਨਹੀਂ, ਅਸੀਂ ਲਾਉਂਦੇ ਆ, ਬਹੁਤ ਵਧੀਆ ਗੱਲ ਆ। ਚਲੋ ਕੋਈ ਗਲਤ ਕੰਮ ਕਰਨ ਦੀ ਬਜਾਏ ਕੋਈ ਸਹੀ ਰਾਹ ਦੇ ਉੱਤੇ ਆ।
ਉਹ ਇਹਨਾਂ ਨੇ ਵੀ ਦੱਸਿਆ ਵੀ ਥਾਪੜਾ ਵੀ ਦਿੱਤਾ ਤੁਸੀਂ ਇਹਨਾਂ ਨੂੰ ਵੀ ਵਧੀਆ ਕਰੋ।
ਹਾਂ ਹਾਂ, ਤੇ ਇਹ ਜਿਹੜੇ ਬੰਦੇ ਹੈਗੇ ਆ ਕੰਮ ਕਰਨ, ਗਲਤ ਰਸਤੇ ਤੇ ਨਾ ਜਾਣ, ਪਰ ਨਾਲ ਨਾਲ ਟ੍ਰੈਫਿਕ ਨਿਯਮਾਂ ਨੂੰ ਜ਼ਰੂਰ ਆਪਣੇ ਫੋਲੋ ਕਰਨ।
ਹੂੰ।
ਸਾਡਾ ਹੋਰ ਇਹਨਾਂ ਨਾਲ ਕੋਈ ਰੰਜਿਸ਼ਬਾਜੀ ਦੀ ਕੋਈ ਗੱਲ ਨਹੀਂ ਵੀ ਜੇ ਸਾਡੀ ਕੋਈ ਇਹਨਾਂ ਨਾਲ ਲੜਾਈ ਨਹੀਂ ਹੈ।
ਨਹੀਂ, ਉਹਨਾਂ ਨੇ ਵੀ ਦੱਸਿਆ ਕਿ ਚਲੋ ਸਾਡੇ ਵੱਡੇ ਨੇ, ਅਸੀਂ ਮਾਫੀ ਵੀ ਮੰਗੀ ਆ ਉਹਨਾਂ ਤੋਂ, ਤੇ ਤੁਹਾਡੇ ਵੱਲੋਂ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ ਕਿ ਤੁਸੀਂ ਵਧੀਆ punjabi ਮਿਹਨਤ ਕਰਦੇ ਹੋ। ਮਤਲਬ ਕੋਈ ਲੋਕਾਂ ਦੇ ਵਿੱਚ ਜੋ ਮੈਸੇਜ ਗਿਆ ਸੀ ਸ਼ਾਇਦ ਪ੍ਰਵਾਸੀਆਂ ਦੀ ਸਪੋਰਟ ਕਰਦੀ ਹੈ ਪੁਲਿਸ, ਪੰਜਾਬੀਆਂ ਨਾਲ ਧੱਕਾ ਕਰਦੀ ਹੈ, ਇਦਾਂ ਦਾ ਕੋਈ ਮਸਲਾ ਨਹੀਂ ਹੈਗਾ। ਉਹ ਕਲੀਅਰ ਕਰਨ ਵਾਸਤੇ ਲੋਕਾਂ ਤੱਕ ਇਹ ਵੀਡੀਓ ਲੈ ਕੇ ਜਾ ਰਹੇ।
ਨਹੀਂ, ਅਸੀਂ ਪ੍ਰਵਾਸੀਆਂ ਦੀ ਵੀ ਕੋਈ ਹੈਲਪ ਵੀ ਨਹੀਂ, ਜਿਹੜੇ ਮਿਹਨਤੀ ਆ, ਜਿਹੜੇ ਮਿਹਨਤ ਕਰਨੀ ਆ, ਔਰ ਇਹ ਦੇਖ ਲਓ ਇੱਥੇ punjab ਵਿੱਚ ਵੀ ਅਮੀਰ ਹੋ ਜਾਣਾ, ਕੈਨੇਡਾ ਜਾਣ ਦੀ ਜ਼ਰੂਰਤ ਨਹੀਂ ਹੈ।
ਜਿਹੜੇ ਮਿਹਨਤੀ ਨੇ। ਹਾਂ। ਹੂੰ ਹੂੰ ਹੂੰ। ਨਹੀਂ ਜ਼ਰੂਰਤ।
ਲਿਆਹੇ ਉਹ ਪ੍ਰਵਾਸੀ ਆ, ਪ੍ਰਵਾਸੀ ਆ ਕੇ ਇੱਥੇ ਕੋਠੀਆਂ ਪਾ ਲੈ, ਉਹਨਾਂ ਨੇ ਮਿਹਨਤ ਕੀਤੀ ਆ।
ਹੂੰ
ਸਾਡੇ ਬੱਚਿਆਂ ਨੇ ਮਿਹਨਤ ਨਹੀਂ ਕੀਤੀ, ਉਹ ਕੈਨੇਡਾ ਵੱਲ ਭੱਜੇ ਆ। ਜੇ ਇੱਥੇ ਕੋਈ ਮਿਹਨਤ ਕਰੇਗਾ, ਰੁਜ਼ਗਾਰ ਹੈਗਾ, ਮਿਹਨਤ ਜਿਹੜਾ ਕਰਦਾ ਉਹ ਕਾਮਯਾਬ ਹੋ ਜਾਏਗਾ।
ਹੂੰ। ਨਹੀਂ, ਇਹ ਤਾਂ ਅਸੀਂ ਵੀ ਗੱਲ
ਤੇ ਸੋ ਇਹਨੇ ਸਾਰੇ ਸਾਰੇ ਭਾਈਚਾਰੇ ਨੇ ਇਹਨਾਂ ਨੇ ਸੌਰੀ ਫੀਲ ਕੀਤੀ ਹੈ ਇਸ ਗੱਲ ਦੀ, ਤੇ ਇੱਦਾਂ ਦੀ ਕੋਈ ਰੰਜਿਸ਼ ਨਹੀਂ ਰੱਖਣੀ ਚਾਹੀਦੀ, ਪੁਲਿਸ ਨੂੰ ਵੀ ਨਹੀਂ ਰੱਖਣੀ ਚਾਹੀਦੀ, ਇਹਨਾਂ ਨੂੰ ਵੀ ਨਹੀਂ ਰੱਖਣੀ ਚਾਹੀਦੀ। ਠੀਕ ਆ, ਵਧੀਆ ਕੰਮ ਕਰਨਾ ਆਪਣਾ,
ਨਹੀਂ, ਇਹ ਵਧੀਆ ਗੱਲ ਤੁਸੀਂ ਕਹੀ ਆ ਕਿ punjabi ਜੋ ਨੌਜਵਾਨਾਂ ਨੇ ਨਹੀਂ ਮਿਹਨਤ ਕੀਤੀ ਸੀ, ਕਿਉਂਕਿ ਕੁਦਰਤ ਦਾ ਵੀ ਨਿਯਮ ਆ, ਜੇ ਆਪਾਂ ਕੋਈ ਜਗ੍ਹਾ ਖਾਲੀ ਦਾ ਛੱਡਦੇ ਹਾਂ ਤਾਂ ਉਹ ਭਰੇ ਜਾਂਦੀ ਹੈ ਜੀ, ਚਾਹੇ ਲੋਕਾਂ ਦੇ ਤਰ੍ਹਾਂ ਭਰੀ ਜਾਵੇ, ਚਾਹੇ ਕਿਤੇ ਪਾਣੀ ਭਰ ਜਾਵੇ, ਜੋ ਖਾਲੀ ਜਗ੍ਹਾ ਹੋਊ ਉਹ ਭਰੇ ਜਾਣੀ ਆ।
ਉਹ ਭਰ ਜਾਂਦੀ, ਉਹ ਭਰ ਜਾਂਦੀ।
ਤੇ ਤੁਸੀਂ ਬਹੁਤ ਵਧੀਆ ਗੱਲ ਕੀਤੀ ਆ, ਚਲੋ ਤੁਸੀਂ ਸਪੋਰਟ ਵੀ ਕੀਤੀ ਆ। ਸੋ ਦਰਸ਼ਕਾਂ ਤੱਕ ਵੀ ਹੁਣ ਸਾਰਾ ਮਾਮਲਾ ਪਹੁੰਚ ਗਿਆ ਕਿ ਸਾਰਾ ਮਾਮਲਾ ਕਲੀਅਰ ਹੈ ਜੀ। ਸੋ ਇਹ ਮਾਮਲੇ ਨੂੰ ਇੱਥੇ ਹੀ ਠੱਪ ਕਰ ਦਿੱਤਾ ਜਾਵੇ, ਅੱਗੇ ਨਾ ਵਧਾਇਆ ਜਾਵੇ। ਬਹੁਤ ਬਹੁਤ ਧੰਨਵਾਦ ਸਾਰੇ ਪੁਲਿਸ ਮੁਲਾਜ਼ਮਾਂ ਦਾ ਵੀ ਤੇ ਆਪਣੇ ਮਾਰਕੀਟ ਵਾਲੇ ਵੀਰਾਂ ਦਾ ਵੀ ਧੰਨਵਾਦ।
ਤੁਹਾਡਾ ਵੀ ਸਾਰਾ ਜੀ, ਤੁਸੀਂ ਸਾਰਿਆਂ ਨੇ ਚਲੋ।
ਬਿਲਕੁਲ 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 ਬਿਲਕੁਲ।
ਧੰਨਵਾਦ।
Thank.
ਭਾਜੀ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਤੁਹਾਨੂੰ ਹੁਣ ਵੀ ਕਹਿੰਦਾ ਕਿ ਬੜੀ ਸਪੋਰਟ ਕੀਤੀ ਲੋਕਾਂ ਨੇ, ਹਨਾ। ਦੋ ਦਿਨਾਂ ਚ ਇੰਨੀ ਵੀਡੀਓ ਵਾਇਰਲ ਹੋ ਗਈ। ਚਲੋ ਹੁਣ ਸਾਰਾ ਮਸਲਾ ਹੱਲ ਹੋ ਗਿਆ ਆਪਣਾ, ਤੇ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਹੁਣ ਅੱਗੇ ਕੰਮ ਵੱਲ ਧਿਆਨ ਦਾਂਗੇ ਤੇ ਹੁਣ ਕੱਲ੍ਹ ਤੋਂ ਸਟੋਲ ਅਸੀਂ ਉੱਥੇ ਹੀ ਲਾ ਲਾਂਗੇ।
ਤੇ ਕੰਮ ਵੀ ਉੱਥੇ ਲਾਵਾਂਗੇ ਆਪਾਂ ਉਸੇ ਜਗ੍ਹਾ ਤੇ, ਕੰਮ ਵੀ ਉੱਥੇ ਹੀ ਲੱਗਣਗੇ ਜਿੱਥੇ ਪਹਿਲੇ ਲਾਉਂਦੇ ਸੀ ਆਪਾਂ।
ਇੱਕ ਵਾਰ ਐਡਰੈਸ ਤੇ ਨੰਬਰ ਵੀ ਬੋਲ ਦਿਓ ਜੀ।
ਹਾਂਜੀ, ਆਪਣਾ ਚਾਰ ਫੇਸ ਬੋਗਨਵੀਲੀਆ ਗਾਰਡਨ ਦੇ ਸਾਹਮਣੇ ਆਪਣਾ ਸਟੋਲ ਲੱਗਦਾ, ਦਹੀਂ ਭੱਲਿਆਂ ਦਾ ਕੰਮ ਆਪਣਾ। ਤੇ ਮੇਰਾ ਨੰਬਰ ਹੈਗਾ ਜੀ ਨੜਿਨਵੇਂ ਚੌਦਾਂ ਪਚਾਸੀ ਅਠਾਨਵੇਂ ਤੇਈ, ਤੇ ਆਪਣੀ ਟਾਈਮਿੰਗ ਹੁੰਦੀ ਹੈ ਭਾਜੀ ਇੱਕ ਤੋਂ ਚਾਰ ਵਜੇ ਤੱਕ।
ਤੇ ਇੱਕ ਜ਼ਰੂਰ ਬੇਨਤੀ ਕਰਦੇ ਹਾਂ, ਭਾਜੀ ਨੇ ਨੰਬਰ ਦੱਸਿਆ, ਜ਼ਰੂਰ ਤੁਸੀਂ ਕੋਈ ਜ਼ਰੂਰੀ ਕੰਮ ਹੋਵੇ ਤਾਂ ਮੈਸੇਜ ਵਗੈਰਾ WhatsApp ਕਰ ਸਕਦੇ ਹੋ, ਫੋਨ ਨਾ ਕਰਨ ਲੱਗ ਜਾਓ।
ਹਾਂਜੀ।
ਤੁਹਾਨੂੰ ਦੱਸ ਹੀ ਦਿੱਤਾ ਵੀ ਸਾਰਾ ਕੁਝ ਸ਼ਾਰਟ ਆਊਟ ਹੋ ਗਿਆ ਹੁਣ, ਤੇ ਇਹ ਨਾ ਹੋਵੇ ਵੀ ਤੁਸੀਂ ਵਿਚਾਰੇ ਉਹ ਮਿਹਨਤੀ ਨੇ ਕੰਮ ਕਰਦੇ ਨੇ, ਉੱਧਰੋਂ ਗਾਹਕ ਖੜਾ ਹੋਵੇ, ਤੁਸੀਂ ਫੋਨ ਕਰਕੇ ਹਾਲ ਚਾਲ ਪੁੱਛੀ ਜਾਓ, ਹਾਲ ਚਾਲ ਤੁਹਾਨੂੰ ਦੱਸ ਹੀ ਦਿੱਤਾ। ਸੋ ਉਮੀਦ ਹੈ ਸਾਰੇ ਜਣੇ ਸਪੋਰਟ ਕਰੋਗੇ, ਇਹਨਾਂ ਦੇ ਕੰਮ 'ਚ ਵੀ ਜ਼ਰੂਰ ਸਪੋਰਟ ਕਰੋ। ਸੋ ਜੋ ਤੁਹਾਡੇ ਨਾਲ ਮਸਲਾ ਸੀ ਦੱਸ ਦਿੱਤਾ ਜੀ, ਸਾਰਾ ਮਸਲਾ ਇਹਨਾਂ ਨਿਬੜ ਗਿਆ। ਧੰਨਵਾਦ ਜੀ।